ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਤਿਆਰੀ ਆਪਣੀ ਹੋ ਗਈ ਜਾਣ ਦੀ ਬਟਾਲੇ ਤੇ ਸਾਰੇ ਰੈਡੀ ਹੋ ਗਏ ਆ। ਹਰਫਤਿਹ ਸਿੰਘ ਤੇ ਤਿਆਰ ਹੋ ਕੇ ਬੈਠਾ ਮਨੇਰੇ ਹੀ। ਹਾਂਜੀ, ਉੱਠ ਗਿਆ ਬਈ ਇੰਡੀਆ ਤੇ ਚੱਲੀਏ ਫੇਰ। ਸਟੇਸ਼ਨ ਤੇ ਪਹੁੰਚ ਗਏ ਆ। ਹਰਫਤਿਹ ਸਿੰਘ ਸੁੱਤਾ ਅਜੇ ਤੇ 10 ਨੰਬਰ ਪਲੇਟਫਾਰਮ ਤੇ ਜਾਣਾ ਆਪਾਂ। ਤੇ ਉੱਥੇ 1 ਨੰਬਰ ਪਲੇਟਫਾਰਮ। ਫਤਿਹ ਓਏ, ਬਹਿ ਗਏ ਟ੍ਰੇਨ 'ਚ। ਟਾਈਮ ਹੋ ਚੁੱਕਾ 8 ਵਜੇ ਦਾ। ਰੀ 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 ਕਰੀ ਜਾਣ ਡਿਆ। ਤੇ ਹਰਫਤਿਹ ਸਿੰਘ ਨਜ਼ਾਰੇ ਲੈਣ ਡਿਆ। ਭਾਜੀ, ਕੀ ਹਾਲ ਜੀ? ਚੀਜ਼ੀਆਂ ਖਾਂਦਾ ਫਤਿਹ, ਚੀਜ਼ੀਆਂ, ਚੀਜ਼ੀਆਂ ਖਾਂਦਾ। ਕੱਪੜੇ ਨਾ ਖਾ। ਅੰਬਾਲੇ ਪਹੁੰਚ ਗਏ ਹਾਂ। 11 ਵਜੇ ਟ੍ਰੇਨ ਲੱਗ ਗਈ ਅੰਬਾਲੇ। ਇੱਥੋਂ ਖਾਣੇ ਪੀਣੇ ਕੁਛ ਹੁਣ। ਆ ਚੁੱਕੀ ਆਪਣੀ। ਲੈ ਵੀ ਪਹੁੰਚ ਗਏ ਬਟਾਲੇ, ਟ੍ਰੇਨ ਲੱਗ ਗਈ ਅੱਜ। ਸਮਾਨ ਸਮੂਨ ਲਾਹ ਲਿਆ। ਧਿਆਨ ਨਾਲ, ਧਿਆਨ ਨਾਲ। ਚਲੋ ਵੀ, ਚਲੋ ਚਲੀਏ, ਆਟੋ ਕਰੀਏ ਇੱਥੋਂ। ਆਟੋ ਕਰ ਲਿਆ, ਹੁਣ ਚੱਲ ਪਏ। ਹਰਫਤਿਹ ਸਿੰਘ ਸੁੱਤਾ। ਗਾਂਧੀ ਚੌਂਕ ਆ ਗਏ ਆਪਾਂ। ਮਿਲਦੇ ਹਾਂ ਜਾ ਕੇ ਘਰ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ ਠੀਕ ਠਾਕ? ਕੱਲ੍ਹ ਸ਼ਾਮੀਂ ਆਪਾਂ ਆ ਗਏ ਸੀ ਘਰੇ, 5:30, 6:30, 6 ਵਜੇ ਟ੍ਰੇਨ ਲੱਗ ਗਈ ਬਟਾਲੇ। ਤੇ ਰਾਤ ਫਿਰ ਰੈਸਟ ਰੁਸਟ ਕੀਤੀ, ਥਕਾਵਟ ਬੜੀ ਹੋ ਗਈ, ਤੁਹਾਨੂੰ ਪਤਾ ਹੀ ਹੈ, ਭਾਵੇਂ ਪਲੇਨ ਤੇ ਜਾਂਦਾ ਭਾਵੇਂ ਜਿੱਦਾਂ ਵੀ ਆ, ਥਕਾਵਟ ਹੋ ਹੀ ਜਾਂਦੀ ਹੈ। ਹੁਣ ਦੁਕਾਨ ਤੇ ਆਏ ਹਾਂ। ਮੈਂ ਤੇ ਸਵੇਰ ਦਾ ਆ ਗਿਆ ਸ਼ੌਪ ਤੇ, ਤੇ ਕਿਰਨ ਹੁਣੇ ਅਜੇ ਘਰੇ ਹੀ ਆ ਤੇ ਉਹਨਾਂ ਠਹਿਰ ਕੇ ਲੈਣ ਜਾਂਦੇ 12-1 ਵਜੇ। ਨਾਲੇ ਗਰਮੀ ਬੜੀ ਦਿੱਲੀ। ਚਲੋ ਇੱਦਾਂ ਹੀ, ਗਰਮੀ ਹੁਣ ਇੱਥੇ ਹੁੰਦੀ ਜਾਂਦੀ ਆਪਣੇ ਪੰਜਾਬ 'ਚ ਵੀ ਬਹੁਤ। ਚਲੋ ਬਾਕੀ ਇੱਦਾਂ ਹੀ ਜਾਣਾ ਪੈਂਦਾ ਰਿਸ਼ਤੇਦਾਰੀ ਵਿੱਚ ਜਦੋਂ ਕੋਈ ਪ੍ਰੋਗਰਾਮ ਹੋਵੇ। ਚਲੋ ਜੀਂਦੇ ਵਸਦੇ ਰਹਿਣ ਸਭ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਸਾਫ਼ ਸਫਾਈ ਚੱਲਣ ਡਈ ਸਾਡੀ, ਸਾਫ਼ ਸਫਾਈ ਕਰਤੀ ਹੈ, ਬਾਹਰੋਂ ਵੀ ਕਰ ਛੱਡੀ ਹੈ, ਝਾੜੂ ਝੂੜੂ ਲਾ ਤਾ ਆਉਂਦੇ ਆ।
ਬਾਕੀ ਕੱਪੜੇ ਜਿਹੜੇ ਸਾਂਭਣ ਵਾਲੇ ਆ ਜੋ ਆਹ ਸਮਾਨ ਖੋਲ੍ਹਣ ਵਾਲਾ ਪਿਆ ਅੱਜ। ਕੱਲ੍ਹ ਆਇਆ ਸੀ ਸਮਾਨ। ਮੈਂ ਆਇਆ ਘਰ ਹੁਣ ਕਿਰਨ ਨੂੰ ਤੇ ਹਰਫਤਿਹ ਨੂੰ ਲੈਣ। ਹਰਫਤਿਹ ਸਿੰਘ ਨੀਨੀਆਂ ਕਰਨ ਡਿਆ ਇੱਧਰ। ਲਾਈਟ ਬੰਦ ਵਾ, ਲਾਈਟ ਬੰਦ ਹੋ ਜਾਂਦੀ ਆ, ਇਨਵਰਟਰ ਕੰਮ ਕਰਦਾ ਇਨਵਰਟਰ, ਕਿਉਂਕਿ ਸਵੇਰੇ 10 ਵਜੇ ਲਾਈਟ ਬੰਦ ਹੋ ਜਾਂਦੀ ਹੈ, 9:30, 10 ਵਜੇ, ਤੇ ਰਾਤ ਆਉਂਦੀ ਆ 8-9 ਵਜੇ ਲਾਈਟ ਆਉਂਦੀ ਰਾਤ ਨੂੰ, ਕਿਉਂਕਿ ਇਹ ਕਲੋਨੀ ਲਾਈਟ ਪਿੰਡ ਦੇ ਨਾਲ ਵਾ, ਤਾਂ ਕਰਕੇ ਸ਼ਹਿਰ ਨਾਲ ਹੋਵੇ ਤੇ ਫਿਰ ਬੰਦ ਨਾ ਹੋਵੇ। ਦੁਕਾਨ ਤੇ ਲਾਈਟ ਆਉਂਦੀ ਰਹਿੰਦੀ ਹੈ ਤੇ ਇੱਥੇ ਹੁਣ ਬੰਦ ਵਾ। ਚਲੋ ਚੱਲਦੇ ਆਂ ਫਿਰ।
ਹਾਂਜੀ, ਹੁਣ ਮੈਂ ਆ ਗਈ ਹਾਂ ਦੁਕਾਨ ਤੇ। ਹਰਫਤਿਹ ਵੀ ਪਹੁੰਚ ਚੁੱਕਾ ਦੁਕਾਨ ਤੇ, ਤੇ ਉਹ ਹੂੰ ਹੂੰ ਕਰਦਾ ਪਿਆ ਵਾ। ਨਿਊ ਲੈ ਕੇ ਆਏ ਆ ਆਪਣੀ ਸ਼ੌਪ ਤੇ। ਇਹ ਹੈਗੇ ਨੇ ਪਲਾਜੋ ਸੂਟ, ਆਹ ਵੀ ਹੈਗੇ ਨੇ ਪਲਾਜੋ ਸੂਟ ਹੀ ਆ। ਇਹ ਆਪਣੇ ਕੋਲ ਆ ਚੁੱਕੇ ਆ ਕੋਟ ਸੈੱਟ। ਇਹਦੇ ਵਿੱਚ ਵੀ ਕਲਰ ਤੁਹਾਨੂੰ ਮਿਲ ਜਾਣਗੇ, ਤਿੰਨ ਚਾਰ ਕਲਰ ਹੈਗੇ ਨੇ, ਪ੍ਰਿੰਟ ਆਲ ਓਵਰ ਹੀ ਆ। ਇਹ ਵੀ ਹੈਗਾ ਹੈ ਸੂਟ, ਪਲਾਜੋ ਸੂਟ ਕੋਟਨ 'ਚ ਹੀ। ਇਹ ਨਾਈਟ ਸੂਟ ਹੈ, ਆਪਣੇ ਕੋਲ ਆ ਚੁੱਕੇ। ਇਹ ਸਿੰਗਲ ਕੁੜਤੇ ਆ।
ਹਾਂਜੀ, ਉੱਠ ਗਏ ਜੇ? ਸਤਿ ਸ਼੍ਰੀ ਅਕਾਲ ਨਹੀਂ ਕਹਿਣੀ? ਕਹਿ ਮੈਂ ਵੀ ਦੁਕਾਨ ਤੇ ਆ ਗਿਆ ਅੱਜ। ਕਿੱਥੋਂ ਘੁੰਮੀ ਕਰਕੇ ਆਇਆ? ਦਿੱਲੀਓਂ ਆਇਆ ਸੀ? ਆਏ ਨਹੀਂ ਅੱਛੀਆਂ। ਬਿਲਕੁਲ ਨਹੀਂ, ਬਿਲਕੁਲ ਨਹੀਂ ਪਾਉਣੇ ਮੂੰਹ 'ਚ ਹੱਥ। ਮੰਮੀ ਕੀ ਕਹਿੰਦੀ ਆ? ਮੰਮੀ ਕੀ ਕਹਿੰਦੀ ਆ? ਗਰਮੀ ਲੱਗੀ ਉੱਥੇ ਦਿੱਲੀ? ਗਰਮੀ ਲੱਗੀ? ਫਤਿਹ, ਕੀ ਕਰਨ ਡਿਆ? ਇੱਧਰ ਵੇ, ਕੀ ਗੱਲ? ਆਈ ਨਹੀਂ ਹੱਚੀਆਂ। ਆਪਾਂ ਆਏ ਆਂ ਘਰ, ਦੁਕਾਨ ਤੋਂ ਸਿੱਧਾ ਹੀ। ਡੈਡੀ ਬੈਠੇ। ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ ਡੈਡੀ ਜੀ, ਕੀ ਹਾਲ ਹੈ?
ਹਾਂ, ਠੀਕ ਠਾਕ।
ਵਧੀਆ, ਤੁਸੀਂ ਸੁਣਾਓ, ਕੀ ਹਾਲ ਹੈ?
ਜੀ ਭਾਜੀ, ਠੀਕ ਠਾਕ?
ਅੱਛਾ। ਬਹੁਤ ਵਧੀਆ। ਫਤਿਹ, ਕਿੱਥੇ ਆ?
ਅਸੀਂ ਆਏ ਆ ਡੈਡੀ ਹੁਣਾਂ ਵੱਲ ਤੇ ਦੀਪ ਹੁਣੀ ਗਏ ਆ ਸਲੂਨ ਤੇ ਹਰਗੁਣ ਵੀ ਗਈ ਆ। ਇੱਧਰ ਡੈਡੀ ਜੀ ਦੇਖ ਰਹੇ ਨੇ ਮੈਚ, ਮੈਚ ਲੱਗਾ ਆ। ਡੈਡੀ ਨੇ ਇੰਨਾ ਪਸੰਦ ਨਾ ਮੈਚ, ਕਿਤੇ ਕਹਿਣ ਦੀ ਗੱਲ ਨਹੀਂ। ਫਿਰ ਡੈਡੀ ਨੇ ਕਰਨਾ ਨਾਟਕ ਨੂਟਕ ਨਹੀਂ ਵੇਖਣ ਦੇਣੇ। ਜੇ ਮੈਂ ਕੁਆਰੀ ਹੁੰਦੀ ਸੀ ਡੈਡੀ ਜੀ, ਉਦੋਂ ਅਸੀਂ ਲੜਦੇ ਹੁੰਦੇ, ਲਾ ਦਿਓ ਸਾਨੂੰ ਨਾਟਕ ਲਾ ਦਿਓ, ਤੇ ਡੈਡੀ ਨੇ ਕਹਿਣਾ ਮੈਂ ਨਹੀਂ ਲਾ ਕੇ ਦੇਣਾ, ਚੁੱਪ ਕਰ ਜਾਓ, ਮੈਨੂੰ ਵੇਖਣ ਦਿਓ ਮੈਚ, ਚਾਹ ਲਿਆਓ ਬਸ। ਇੱਧਰ ਮੰਮੀ ਨੇ ਚੁੱਕਿਆ ਹਰਫਤਿਹ ਨੂੰ, ਨਾਨੀ ਦੋਹਤਾ ਲਾਡ ਕਰਨ ਡਈ। ਹਰਫਤਿਹ, ਇਹ ਵੀ ਲੱਗਦਾ ਮੈਚ ਹੀ ਵੇਖਣ ਡਿਆ। ਫਤਿਹ ਚੋ। ਹਰਗੁਣ ਕਿੱਥੇ ਗਈ ਆ? ਫਤਿਹ, ਹਰਗੁਣ ਕਿੱਥੇ ਆ? ਦੀਦੀ ਕਿੱਥੇ ਗਈ ਆ? ਫਤਿਹ, ਹਰਗੁਣ ਕਿੱਥੇ ਗਈ ਆ? ਹਰਗੁਣ।
ਜਿਹੜੇ ਆਏ ਨਾ, ਖਿਡਾਰੀ ਸੁਣਦੇ ਆ ਨਾ, ਕੈਪਟਨ ਮੈਂ ਮਤਲਬ ਧੋਨੀ ਆ।
ਤੇ ਇੱਧਰ ਡੈਡੀ ਜੀ ਖਾਂਦੇ ਪਏ ਆ ਰੋਟੀ। ਹਰਫਤਿਹ ਵੇਖਣ ਡਿਆ।
ਇੱਥੇ ਪਾਉਣਾ, ਇੱਥੇ ਪਾਉਣਾ ਮੈਂ ਇੱਥੇ ਪਾਉਣਾ।
ਹੈਂ?
ਇੱਥੇ ਲਿਆ, ਇੱਥੇ ਲਿਆ।
ਉੱਪਰ ਹੀ ਆ ਜਾਂਦੇ, ਬੈੱਡ ਤੇ ਆ ਜਾਓ ਲਾਗੇ ਸਗੋਂ।
ਦੀਪ ਵੀ ਆ ਗਿਆ। ਕਦੋਂ ਦੇ ਉਡੀਕਣ ਡਏ, ਤੈਨੂੰ ਪਤਾ ਆਪਾਂ?
ਉਹ ਨਾ, ਉਹ ਲੈਸੀ ਯਾਰ ਲਾਉਣ ਡੈ ਪਏ ਸੀਗੇ।
ਲੈਚੀ?
ਉਹ ਨਹੀਂ, ਲੈਸੀ ਮੈਨੂੰ ਤਾਂ ਨਾਮ ਨਹੀਂ ਲੈਣਾ ਆਉਂਦਾ, ਲੈਸੀ ਜੀ, ਆਈ
ਅੱਛਾ,
ਲੈਚੀ।
ਲੈਸੀ ਨਹੀਂ ਜਿਹੜੀ ਲਾਉਂਦੇ।
ਮੈਂ ਕਿਹਾ ਲੈਚੀ।
ਮੈਂ ਪਤਾ ਨਹੀਂ ਕਿਹੜੀ ਲਾਚੀ, ਲਾਚੀ ਆਂਦਾ ਲਾਚੀ ਤੇ।
ਤੇ ਇੱਕ ਉਹ ਮੁੜ ਕੇ ਇੱਥੇ ਦਵਾਈ ਲੈਣ ਡੈ ਪਏ, ਉਹ ਸੰਦੀਪ ਨੂੰ ਜ਼ੁਕਾਮ ਹੋਇਆ ਜੀ।
ਅੱਛਾ ਅੱਛਾ।
ਆਂਦੀ ਮੇਰਾ ਬਾਊ ਆ ਗਿਆ।
ਆਹ ਦੇਖੋ।
ਹਰਗੁਣ, ਕੀ ਹਾਲ ਬਾਊ?
ਕੌਣ ਆਇਆ ਵਾ?
ਉਹਨੂੰ ਇਹ ਨਹੀਂ ਕਿ ਮੇਰੀ ਭੂਆ ਆਈ, ਕਹਿੰਦੀ ਮੇਰਾ ਬਾਊ
ਵਾਲ ਕਿੱਧਰ ਨੂੰ ਉਡਾਏ ਆ? ਹਾਂ ਕੀਤਾ ਵਾਲਾਂ ਨੂੰ?
ਤੇ ਕਹਿੰਦੀ ਮੇਰਾ ਬਾਊ ਆ ਗਿਆ ਵਾ।
ਆ ਗਿਆ ਵਾ।
ਵਾਲਾਂ ਨੂੰ ਕੀ ਕੀਤਾ ਤੂੰ? ਸਤਿ ਸ਼੍ਰੀ ਅਕਾਲ, ਕੀ ਹਾਲ?
ਗੋਦੀ ਕੀਤੀ।
ਠੀਕ ਠਾਕ?
ਠੀਕ ਵਧੀਆ। ਹਾਂ, ਲੈ ਲਈ ਦਵਾਈ? ਹੁਣੇ ਲੈ ਕੇ ਆਈ ਦਵਾਈ।
ਹੋਰ ਸੁਣਾਓ, ਸਿਹਤ ਠੀਕ?
ਹਾਂ, ਬਹੁਤ ਵਧੀਆ, ਤੁਸੀਂ ਸੁਣਾਓ ਕਿੱਦਾਂ?
ਵਧੀਆ ਵਧੀਆ। ਅਸੀਂ ਤਾਂ 8 ਕੁ ਵਜੇ ਦੇ ਦੁਕਾਨ ਵਧਾ ਕੇ ਤੇ ਅਸੀਂ ਕਿਹਾ ਚੱਲ ਘਰੋਂ ਹੋ ਜਾਂਦੇ।
ਉਹਨੂੰ ਇਹ ਨੀ ਕਿ ਭੂਆ ਫੁੱਫੜ ਆਈ, ਕਹਿੰਦੀ ਮੇਰਾ ਬਾਊ ਠੀਕ ਵਾ।
ਇਹ ਫੇਰ ਚੱਲ ਗਿਆ ਇਹਨਾਂ ਦਾ ਚੇਨਈ ਦਾ, ਮੁੜ ਕੇ ਨਹੀਂ ਖਿਡਾਰੀ ਉਹ ਤੇ ਆਹ ਕੰਜਰ ਦਾ ਚੱਲ ਗਿਆ ਯਾਰ।
ਹਰਗੁਣ, ਮੇਰੇ ਕੋਲ ਆ ਜਾ।
ਮੈਂ ਤੇ ਬੜੇ ਚਿਰ ਦਾ ਲੱਗਾ।
ਮੈਚ ਲੱਗਾ ਅੱਜ ਪੰਜਾਬ ਦਾ, ਅੱਜ ਮੈਂ ਕਹਿਣਾ ਜਿੱਤ ਜੇ ਪੰਜਾਬ, ਦੂਜੇ ਨੰਬਰ ਤੇ ਆ ਜਾਣਾ ਵਧੀਆ।
ਆਂਦੀ ਮੇਰਾ ਬਾਊ ਠੀਕ ਵਾ।
ਹੋਰ ਕਿੱਦਾਂ ਰਿਹਾ ਟੂਰ ਟਾਰ?
ਮੈਨੂੰ ਨੀ ਜੱਫੀ ਪਾਉਣੀ, ਭੂਆ ਨੂੰ ਨੀ
ਠੀਕ ਰਿਹਾ, ਗਰਮੀ ਬੜੀ ਭਰਾਵਾ।
ਗਰਮੀ ਤੇ ਬਹੁਤ ਆ।
ਜੱਫੀ ਪਾਉਣੀ।
ਜੇ ਸਮਝ ਲਓ ਵੀ ਇੱਧਰ
ਗਰਮੀ
ਇੱਥੇ ਤੇ ਹੱਥ ਥੱਲੇ ਰੱਖ ਕੇ, ਹਾਂ, ਹੁਣ ਕਰੋ, ਹੁਣ ਕਰੋ।
ਗਰਮੀ ਆ ਤਾਂ ਸਮਝ ਲਓ ਫਿਰ ਇਹਦੇ ਨਾਲੋਂ ਉਧਰ ਵੱਧ ਹੀ ਹੋਊਗੀ।
ਉਹ ਗਰਮੀ ਇਹਦੇ ਨਾਲੋਂ ਜ਼ਿਆਦਾ ਗਰਮੀ ਉੱਧਰ।
ਪਾਰੀ ਕਰ ਦੋ।
ਹਨਾ?
ਹੂੰ ਹੂੰ।
ਚੱਲ।
ਮੇਰੇ ਕਹਿੰਦੀ ਤੁੱਕ ਲਾਤਾ ਹੀ।
ਹਾਂ, ਕੌਣ ਸੀ ਓਏ? ਉਹ ਪਤਾ ਨਹੀਂ ਲੱਗਿਆ। ਆਹ ਕੌਣ ਸੀ?
ਤੇ ਦਾਦਾ ਮੈਂ ਹੈਗੀ ਨਹੀਂ।
ਵੀਰ ਹੈ ਤੇਰਾ?
ਦਾਦਾ ਨੂੰ ਲੱਸੀ ਤੇ ਪਾਈ ਨਹੀਂ ਅੱਜ।
ਸੋਹਣਾ ਵੀਰ ਹੈ। ਸੋਹਣਾ ਭਾ ਆਇਆ ਸੀ, ਵੀਰ ਹੈ।
ਤੇ ਨਹੀਂ ਨਹੀਂ ਨਹੀਂ, ਹੁਣ ਸਿਆਣੀ ਹੋਈ ਗਈ ਇਹ।
ਵੀਰ ਸੀ ਹਰ ਫਤਿਹ।
ਉਹ ਉਂਗਲੀ ਕਰਨ ਡਿਆ ਈ।
ਪਤਾ ਹੈ ਅਜੇ ਇਹ ਵੀ ਅਜੇ ਨਾ ਅਜੇ ਨਿਆਣੀ ਹੈ ਨਾ, ਜਦੋਂ ਹੋਰ ਥੋੜੀ ਸਿਆਣੀ ਕੀ ਬੜਾ ਪਿਆਰ ਕਰਦੀ ਹੈ ਇਹਨੂੰ, ਹਨਾ? ਇਹਨੂੰ ਬੜਾ ਪਿਆਰ ਕਰਦੀ ਹੈ।
ਫਿਰ ਇਹਨੇ ਸਮਝ ਆ ਜਾਣੀ ਕਿੱਦਾਂ ਕਰਨਾ, ਕਿੱਦਾਂ ਚੁੱਕਣਾ।
ਹਾਂ, ਫਿਰ ਸਮਝ ਆ ਜਾਣੀ। ਹਾਂ, ਫਿਰ ਭਾਵੇਂ
ਹਾਂ ਫਤਿਹ।
ਤੂੰ ਸਕੂਲੇ ਜਾਣੀ ਕਿ ਨਹੀਂ?
ਜਾਊਂਗੀ।
ਸਕੂਲੇ ਨਹੀਂ?
ਲੈ।
ਉਹ ਨਾ ਪਤਾ ਭਾਰ ਨਹੀਂ ਬੜਾ। ਦਾਦਾ ਨੂੰ ਤੇ ਅੱਜ ਬੱਛੀ ਪਾਈ ਨਹੀਂ ਇੱਕ ਵੀ, ਦਾਦਾ ਨੂੰ ਤੇ ਬੱਛੀ ਪਾਈ ਨਹੀਂ। ਆਪਣਾ ਹੀ ਹੈ ਬਸ।
ਨਹੀਂ, ਕਿੱਥੇ ਹੱਸਦਾ?
ਨਹੀਂ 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 ਕਰਦੀ ਨਹੀਂ, ਨਹੀਂ ਕਰਦੀ, ਨਹੀਂ ਕਰਦੀ।
ਜਾਂ ਚੱਲ ਲਾਡ ਕਰ ਲੋ, ਲਾਡ ਕਰ ਲੋ।
ਕਹਿੰਦਾ ਮੇਰੀ ਦੀਦੀ ਆਈ।
ਆਂਦਾ ਦੀਦੀ ਆਈ ਆ। ਹਰ ਫਤਿਹ, ਹਰ ਫਤਿਹ। ਚੱਲ ਹਰ ਫਤਿਹ ਨੂੰ ਵੀ ਬਿਠਾਈਏ ਫਿਰ, ਲਾਡੀਆਂ ਕਰ ਲੋ ਦੋ ਕੁ, ਦੋ ਕੁ ਲਾਡੀਆਂ ਕਰ।
ਬੱਛੀ ਬੱਛੀ ਪਾਓ ਨਾ ਇੱਥੇ।
ਚਲੋ।
ਚੱਲ ਏਦਾਂ ਨਹੀਂ ਨਹੀਂ ਦੇ ਦੇ ਨਹੀਂ, ਇੱਥੇ ਬੱਛੀ ਪਾਓ ਨਾ ਭਾਨੂੰ। ਇਹ ਪਾਓ, ਮੇਰੀ ਫੋਟੋ ਖਿੱਚੋ ਏਦਾਂ।
ਇੱਧਰ ਨੂੰ ਆ ਜਾਓ। ਇੱਧਰ ਫੋਟੋ ਨਜ਼ਰ ਨਾ ਲੱਗੇ ਕਿਤੇ।
ਚੱਲੇ ਅਸੀਂ ਘਰ, ਮੈਂ ਕਿਹਾ ਦੁੱਧ ਲੈ ਜਾਈਏ ਹੁਣ। ਹਾਂਜੀ, 9:30 10 ਦਾ ਟਾਈਮ ਹੋ ਗਿਆ। ਹਾਂਜੀ ਬੱਤੇ ਓਏ।